ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਹੋ ਰਹੀ ਆ ਤੇਰੀ ਜੈ ਜੈਕਾਰ, ਹੋ ਰਹੀ ਆ ਤੇਰੀ ਜੈ ਜੈਕਾਰ। ਹੋ ਰਹੀ ਆ ਤੇਰੀ ਜੈ ਜੈਕਾਰ। ਪਲ ਪਲ ਗੂੰਜਣ ਵਾਲੇ। ਜੈ ਜੈਕਾਰ ਤੇਰੀ ਜੈ ਜੈਕਾਰ, ਤੇਰੀ ਜੈ ਜੈਕਾਰ। ਹੋ ਰਹੀ ਆ ਤੇਰੀ ਜੈ ਜੈਕਾਰ, ਹੋ ਰਹੀ ਆ ਤੇਰੀ ਜੈ ਜੈਕਾਰ। ਹੋ ਰਹੀ ਆ ਤੇਰੀ ਜੈ ਜੈਕਾਰ, ਹੋ ਰਹੀ ਆ ਤੇਰੀ ਜੈ ਜੈਕਾਰ। ਸੋ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ, ਜਿਨ੍ਹਾਂ ਨੇ ਰਵਿਦਾਸ ਕੁਲ ਦੇ ਵਿੱਚ ਪੈਦਾ ਹੋ ਕੇ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਨਾਮ ਜਪਿਆ। ਦੇਖੋ, ਅੱਜ ਜੇ ਕਿਸੇ ਨੂੰ ਕਹਿਣਾ ਵੀ ਨਾਮ ਜਪਿਆ ਕਰੋ ਭਾਈ, ਕਿੱਥੇ ਬਾਬਾ ਜੀ ਨਾਮ ਜਪਣ ਦਾ ਸਮਾਂ, ਕੰਮ ਹੀ ਬੜੇ ਆ। ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੇ ਵੀ ਬੜੇ ਕੰਮ ਕੀਤੇ ਆ। ਜੋੜੇ ਗੰਢਣ ਦਾ ਕੰਮ ਕਰਦੇ ਹੁੰਦੇ ਸੀ, ਜੋੜੇ ਗੰਢਣ ਦਾ।
ਤੇ ਨਾਲੇ ਜੋੜੇ ਗੰਢਦੇ ਸੀ ਤੇ ਨਾਲੇ ਨਾਮ ਜਪਦੇ ਸੀ। ਸਾਧੂਆਂ ਦੀ ਸੇਵਾ ਕਰਦੇ ਸੀ। ਜੇ ਕਿਸੇ ਦੇ ਕੋਲ ਜੋੜਾ ਨਹੀਂ ਹੁੰਦਾ ਸੀ, ਨੰਗੇ ਪੈਰੀਂ ਹੁੰਦਾ ਸੀ, ਤੇ ਗੁਰਮੁਖ ਪਿਆਰੇ ਉਹਦੇ ਜੋੜਾ ਪਵਾ ਦਿੰਦੇ ਸੀ। ਆਖੋ ਸਤਨਾਮ।
ਵਾਹਿਗੁਰੂ ਜੀ।
ਆਏ ਗਏ ਰਾਹੀ ਪੰਧੀ ਦੀ ਜਲ ਪਾਣੀ ਦੀ ਸੇਵਾ ਕਰਨੀ ਤੇ ਬਿਠਾ ਕੇ ਉਹਨੂੰ ਗੁਰੂ ਦੇ ਨਾਮ ਦੇ ਨਾਲ, ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਨਾਲ ਜੋੜਦੇ ਸਨ। ਉਹਨਾਂ ਨੇ ਰਵਿਦਾਸ ਕੁਲ ਦੇ ਵਿੱਚ ਜਨਮ ਲੈ ਕੇ ਉੱਚੀ ਪਦਵੀ ਪ੍ਰਾਪਤ ਕਰ ਲਈ। ਆਖੋ ਸਤਨਾਮ।
ਵਾਹਿਗੁਰੂ ਜੀ।
ਇੰਨਾ ਤਪ ਕੀਤਾ, ਇੰਨੀ ਬੰਦਗੀ ਕੀਤੀ, ਇੰਨਾ ਨਾਮ ਜਪਿਆ ਕਿ ਪਰਮੇਸ਼ਰ ਦਾ ਰੂਪ ਬਣ ਗਏ ਨੇ। ਇਸ ਕਰਕੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਆਪਣੇ ਬਰਾਬਰ ਬਿਠਾ ਲਿਆ। ਆਖੋ ਸਤਨਾਮ।
ਵਾਹਿਗੁਰੂ ਜੀ।
ਆਪਣੇ ਬਰਾਬਰ ਦਾ ਦਰਜਾ ਦਿੱਤਾ। ਤਾਂ ਗੁਰਮੁਖ ਪਿਆਰਿਓ, ਜਿਹੜਾ ਵੀ ਨਾਮ ਜਪਦਾ, ਸਿਮਰਨ ਕਰਦਾ ਨਾ, ਉਹ ਭਗਤੀ ਕਰਦਾ, ਭਗਤੀ ਕਰਦਾ ਕਰਦਾ, ਨਾਮ ਸਿਮਰਨ ਕਰਦਾ ਕਰਦਾ, ਜਪ ਤਪ ਕਰਦਾ ਕਰਦਾ, ਉਹ ਗੁਰੂਆਂ ਵਰਗਾ ਹੀ ਬਣ ਜਾਂਦਾ ਹੈ। ਆਖੋ ਸਤਨਾਮ।
ਵਾਹਿਗੁਰੂ ਜੀ।
ਸੱਚੇ ਪਾਤਸ਼ਾਹ ਮਹਾਰਾਜ ਜੀ ਉਹਨੂੰ ਆਪਣੇ ਹੀ ਬਣਾ ਲੈਂਦੇ ਨੇ, ਆਪਣੇ ਵਰਗੇ ਹੀ ਬਣਾ ਲੈਂਦੇ ਨੇ। ਦਸਵੇਂ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਫਰਮਾਨ ਕਰਦੇ ਨੇ, ਖਾਲਸਾ ਮੇਰੋ ਰੂਪ ਹੈ ਖਾਸ। ਮਹਾਰਾਜ ਜੀ ਕਹਿੰਦੇ, ਜਿਹੜਾ ਖਾਲਸਾ ਨਾ, ਉਹ ਮੇਰਾ ਰੂਪ ਆ, ਮੇਰੇ ਵਰਗਾ ਹੀ ਆ। ਖਾਲਸੇ ਮੈਂ ਹਉ ਕਰੂੰ ਨਿਵਾਸ। ਖਾਲਸਾ ਮੇਰੀ ਜਿੰਦ ਜਾਨ, ਖਾਲਸਾ ਮੇਰੇ ਪ੍ਰਾਨੋਂ ਕੇ ਪ੍ਰਾਣ। ਮਹਾਰਾਜ ਜੀ ਕਹਿੰਦੇ, ਜਿਹੜਾ ਖਾਲਸਾ ਨਾ, ਉਹ ਮੇਰੀ ਜਿੰਦ ਜਾਨ ਆ। ਜਿਹੜਾ ਖਾਲਸਾ, ਉਹਦੇ ਵਿੱਚ ਮੇਰਾ ਨਿਵਾਸ ਆ। ਜਿਹਨੇ ਮੇਰੇ ਦਰਸ਼ਨ ਕਰਨੇ ਨੇ, ਉਹ ਮੇਰੇ ਖਾਲਸੇ ਦੇ ਦਰਸ਼ਨ ਕਰ ਲੈਣਾ। ਆਖੋ ਸਤਨਾਮ।
ਵਾਹਿਗੁਰੂ ਜੀ।
ਹੁਣ ਖਾਲਸਾ ਕਹਿੰਦੇ ਕਿਹਨੂੰ ਨੇ? ਜਿਹੜਾ ਖਾਸ ਹੁੰਦਾ। ਜਿਵੇਂ ਘਰਾਂ ਦੇ ਵਿੱਚ ਦੇਸੀ ਘਿਓ ਬਣਾਉਂਦੇ ਆ ਨਾ, ਜਿਹੜਾ ਐਨ ਪੂਰਾ ਘਰ ਦੇ ਵਿੱਚ ਸ਼ੁੱਧ ਘਿਓ ਦੇਸੀ ਬਣਾਇਆ ਹੁੰਦਾ, ਸ਼ੁੱਧ ਬਿਲਕੁਲ ਐਨ, ਜਿਹਦੇ 'ਚ ਕੋਈ ਮਿਲਾਵਟ ਨਹੀਂ ਹੈ, ਜਿਹੜਾ ਐਨ ਸੁੱਧਾ, ਉਹਨੂੰ ਖਾਲਸ ਕਹਿੰਦੇ ਨੇ। ਇਸੇ ਤਰ੍ਹਾਂ ਜਿਹੜਾ ਗੁਰਸਿੱਖ ਖਾਸ ਆ, ਖਾਲਸਾ, ਜਿਹੜਾ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਤੋਂ ਬਿਨਾਂ ਹੋਰ ਕਿਸੇ ਨੂੰ ਨਹੀਂ ਮੰਨਦਾ, ਥਾਂ ਥਾਂ ਤੇ ਮੱਥੇ ਨਹੀਂ ਟੇਕਦਾ, ਇੱਕ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰਦਾ, ਉਹਦੀ ਭਗਤੀ ਕਰਦਾ, ਉਹਨੂੰ ਕਹਿੰਦੇ ਨੇ ਖਾਲਸਾ। ਵੀ ਉਹ ਖਾਸ ਆ ਪਰਮੇਸ਼ਰ ਦਾ, ਪਰਮੇਸ਼ਰ ਤੋਂ ਬਿਨਾਂ ਹੋਰ ਨਹੀਂ ਕਿਸੇ ਨੂੰ ਮੰਨਦਾ। ਮਹਾਰਾਜ ਜੀ ਕਹਿੰਦੇ, ਉਹ ਖਾਲਸੇ ਦੇ ਵਿੱਚ ਮੇਰਾ ਨਿਵਾਸ ਹੈ। ਆਖੋ ਸਤਨਾਮ।
ਵਾਹਿਗੁਰੂ ਜੀ।
ਬੜੇ ਲੋਕੀ ਉਦੋਂ ਨਿੰਦਿਆ ਕਰਦੇ ਸੀ ਗੁਰੂ ਰਵਿਦਾਸ ਮਹਾਰਾਜ ਜੀ।
ਬੜੇ ਲੋਕਾਂ ਨੇ ਈਰਖਾ ਕੀਤੀ ਵੀ ਇਹ ਤਾਂ ਜੀ ਨੀਵੀਂ ਜਾਤੀ ਦਾ ਤੇ ਸਾਨੂੰ ਅਧਿਕਾਰ ਹੈ। ਉਹ ਸਮੇਂ ਦੇ ਜਿਹੜੇ ਪੰਡਤ ਸਨ ਉਸ ਸਮੇਂ ਦੇ, ਬੜੀ ਈਰਖਾ ਕੀਤੀ, ਬੜੇ ਲੋਕਾਂ ਨੇ ਗੱਲਾਂ ਬਣਾਈਆਂ, ਬਹੁਤ ਕੁਝ ਕੀਤਾ। ਸਮਾਂ ਇਜਾਜ਼ਤ ਨਹੀਂ ਦਿੰਦਾ। ਕਦੇ ਸਮਾਂ ਬਣਿਆ ਦੀਵਾਨ ਰਾਹੀਂ ਸੰਗਤਾਂ ਨੂੰ ਚਾਨਣਾ ਪਾਵਾਂਗੇ। ਬੇਨਤੀ ਕਰਾਂਗਾ ਜੋ ਇੱਥੇ ਦੇ ਪ੍ਰਬੰਧਕ ਨੇ, ਚਾਹੇ ਤੁਸੀਂ ਇੱਕ ਮਹੀਨੇ ਦਾ ਦੀਵਾਨ ਰੱਖ ਲਿਆ ਕਰੋ, ਮੇਰੇ ਵੱਲੋਂ ਫ੍ਰੀ ਸੇਵਾ ਹੋਇਆ ਕਰੇਗੀ ਕੀਰਤਨ ਦੀ ਤੁਹਾਡੇ ਲਈ ਇਸ ਗੁਰਦੁਆਰਾ ਸਾਹਿਬ ਵਾਸਤੇ।
ਬੋਲੇ ਸੋ ਨਿਹਾਲ।
ਰਾਤ ਦਾ ਇੱਕ ਦੀਵਾਨ ਰੱਖ ਲਿਆ ਕਰੋ। ਸਾਊਂਡ ਵੀ ਆਪਣੇ ਕੋਲ ਹੈਗਾ, ਸਾਊਂਡ ਵੀ ਤੁਹਾਨੂੰ ਲਾਉਣ ਦੀ ਲੋੜ ਨਹੀਂ ਪਿਆ ਕਰਨੀ। ਮੇਰੇ ਵੱਲੋਂ ਹਰ ਮਹੀਨੇ ਫ੍ਰੀ ਸੇਵਾ ਹੋਇਆ ਕਰੇਗੀ, ਰਾਤ ਦਾ ਦੀਵਾਨ ਰੱਖ ਲਿਆ ਕਰੋ। ਆਪਾਂ ਗੁਰੂ ਇਤਿਹਾਸ ਦੀਆਂ ਵਿਚਾਰਾਂ, ਗੁਰੂ ਰਵਿਦਾਸ ਮਹਾਰਾਜ ਦੇ ਜੀਵਨ ਦੀਆਂ ਵਿਚਾਰਾਂ, ਕਿਉਂਕਿ ਅਸੀਂ ਅਵਤਾਰ ਦਿਹਾੜੇ, ਜਨਮ ਦਿਹਾੜੇ ਮਨਾਉਂਦੇ ਆ ਗੁਰੂ ਪੀਰਾਂ ਦੇ, ਪਰ ਸਾਨੂੰ ਉਹਨਾਂ ਦੇ ਜੀਵਨ ਬਾਰੇ ਨਹੀਂ ਪਤਾ ਹੁੰਦਾ। ਇਸ ਕਰਕੇ ਉਹਨਾਂ ਨੇ ਬੜਾ ਜਪ ਕੀਤਾ, ਬੜਾ ਤਪ ਕੀਤਾ। ਗੁਰਬਾਣੀ ਦੇ ਵਿੱਚ ਗੁਰਮੁਖ ਪਿਆਰੇ ਬਹੁਤ ਕੁਝ ਗੁਰੂ ਰਵਿਦਾਸ ਮਹਾਰਾਜ ਜੀ ਨੇ ਸਮਝਾਇਆ। ਸੋ ਉਹ ਸਮੇਂ ਵੀ ਲੋਕੀ ਬੜੇ ਕਹਿੰਦੇ ਸੀ, ਇਹ ਕਿਹੜਾ ਨਾਮ ਜਪ, ਇਹ ਤਾਂ ਬਸ ਜੋੜੇ ਹੀ ਗੰਢਦਾ। ਕੱਲੇ ਜੋੜੇ ਨਹੀਂ ਸੀ ਗੰਢਦਾ ਉਹ, ਕੱਲੇ ਜੋੜੇ ਨਹੀਂ ਸੀ ਗੰਢਦਾ, ਜਿਹੜਾ ਉਹਨਾਂ ਦੇ ਕੋਲ ਆਉਂਦਾ ਸੀ ਨਾ, ਉਹਨੂੰ ਰੱਬ ਦੇ ਨਾਲ ਗੰਢ ਦਿੰਦੇ ਸੀ। ਆਖੋ ਸਤਨਾਮ। ਆਓ ਆਹ ਸ਼ਬਦ ਪੜ੍ਹਾਂਗੇ, ਨਾਲ ਦੀ ਨਾਲ ਸ਼ਲੋਕ ਅਰਦਾਸ ਕਰਾਂਗੇ, ਫਿਰ ਆਪਾਂ ਚਾਲੇ ਮਾਰਾਂਗੇ। ਆਓ ਗੁਰਮੁਖ ਪਿਆਰਿਓ, ਕੀ ਕਹਿੰਦੇ ਆ ਸੱਚੇ ਪਾਤਸ਼ਾਹ ਮਹਾਰਾਜ ਜੀ।